ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ ਵਧੀਆ, ਠੀਕ ਹੀ ਚਾਹੀਦੀ ਹੈ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ, ਜੋ ਕਿ ਬਹੁਤ ਹੀ ਜ਼ਿਆਦਾ ਮਤਲਬ ਇਫੈਕਟਿਵ ਆ, ਵੀ ਉਹਦਾ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਆ। ਸੌ ਪਰਸੈਂਟ ਰਿਜ਼ਲਟ ਵਾਲੀ ਤੁਹਾਡੇ ਵਾਸਤੇ ਇੱਕ ਹੋਮ ਰੈਮਡੀ ਲੈ ਕੇ ਆਈ ਆ ਤੇ ਆਪਾਂ ਉਹ ਅਜਮਾਈ ਹੋਈ ਆ ਤੇ ਫਿਰ ਆਪਾਂ ਤੁਹਾਨੂੰ ਦੱਸਣ ਲੱਗੇ ਆ। ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ ਉਹ, ਤੇ ਘਰੇ ਪਏ ਸਮਾਨ ਨਾਲ, ਆਪਾਂ ਕੋਈ ਬਾਜ਼ਾਰੋਂ ਕੁਛ ਵੀ ਨਹੀਂ ਲੈ ਕੇ ਆਉਣਾ। ਤੇ ਬਹੁਤ ਸਾਰੀਆਂ ਭੈਣਾਂ ਦੀ ਇਹ ਪ੍ਰੋਬਲਮ ਆ ਜਿਹੜੀ ਆਪਾਂ ਤੁਹਾਨੂੰ ਸੋਲਵ ਕਰਨ ਦਾ ਬਹੁਤ ਛੋਟਾ ਜਿਹਾ ਛੋਟਾ ਜਿਹਾ ਤਰੀਕਾ ਦੱਸ ਰਹੇ ਆ, ਜਿਹਦੇ ਨਾਲ ਬਹੁਤ ਵੱਡੀ ਪ੍ਰੋਬਲਮ ਸੋਲਵ ਹੋ ਸਕਦੀ ਹੈ ਤੁਹਾਡੀ, ਜਿਹੜੀਆਂ ਭੈਣਾਂ ਵੀ ਬਹੁਤ ਅੱਕ ਥੱਕ ਚੁੱਕੀਆਂ ਉਸ ਚੀਜ਼ ਨੂੰ, ਠੀਕ ਆ। ਉਹ ਕੀ ਹੈਗੀ ਆ, ਉਹ ਆਪਾਂ ਤੁਹਾਨੂੰ ਹੁਣ ਦੱਸ ਦਿੰਨੇ ਆ ਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਐਵੇਂ ਦੀਆਂ ਜਿਨ੍ਹਾਂ ਦੇ ਫੇਸ ਤੇ ਛਾਈਆਂ, pigmentation, ਜਿਹੜੀਆਂ ਦਵਾਈਆਂ ਲੈ ਲੈ ਵੀ ਥੱਕ ਗਈਆਂ, ਕਰੀਮਾਂ ਲੈ ਲੈ ਵੀ ਥੱਕ ਗਈਆਂ, ਬਿਊਟੀ ਪ੍ਰੋਡਕਟ ਬਹੁਤ ਸਾਰੇ ਯੂਜ਼ ਕਰ ਕਰ ਥੱਕ ਗਈਆਂ, ਅਲੱਗ-ਅਲੱਗ ਨਵੇਂ ਜਿਹੜੀ ਕੋਈ ਦੱਸਦੀ ਆ ਉਹੀ ਲੈ ਆਉਂਦੀ ਆ ਉਹ, ਪਰ ਨਹੀਂ ਕੋਈ ਹੱਲ ਨਹੀਂ ਹੋਇਆ। ਤਾਂ ਆਪਾਂ ਤੁਹਾਨੂੰ ਇਸ ਚੀਜ਼ ਦਾ ਇੱਕ ਹੱਲ ਦੱਸਣ ਲੱਗੇ ਆ ਜਿਹੜਾ ਕਿ ਬਹੁਤ ਜ਼ਿਆਦਾ ਕਾਰਗਰ ਨੁਸਖਾ। ਤੁਸੀਂ ਟਰਾਈ ਕਰਕੇ ਖੁਦ ਇਸ ਚੀਜ਼ ਦਾ ਰਿਜ਼ਲਟ ਆਪਾਂ ਨੂੰ ਦੱਸੋਗੇ ਵੀ ਆਹ ਬਹੁਤ ਵਧੀਆ, ਠੀਕ ਆ। ਤੇ ਤੁਸੀਂ ਅੱਗੇ ਵੀ ਬਹੁਤ ਜਾਣਿਆਂ ਨੂੰ ਦੱਸੋਗੇ ਇਹ ਚੀਜ਼। ਤੁਹਾਨੂੰ ਹੋ ਸਕਦਾ ਕਿਸੇ ਭੈਣਾਂ ਨੂੰ, ਕਈਆਂ ਨੂੰ ਪਤਾ ਹੋਵੇ, ਪਰ ਚਲੋ ਜਿਨ੍ਹਾਂ ਨੂੰ ਪਤਾ ਉਹ ਬਹੁਤ ਵਧੀਆ ਗੱਲ ਆ, ਉਹ ਅੱਗੇ ਵੀ ਦੱਸ ਦਿਆ ਕਰੋ। ਜਿਨ੍ਹਾਂ ਨੂੰ ਨਹੀਂ ਪਤਾ ਉਹ ਸੁਣ ਲਓ ਹੁਣ, ਠੀਕ ਆ। ਤੇ ਆਪਾਂ ਅੱਗੇ ਤੁਹਾਨੂੰ ਸਾਰੀ ਵੀਡੀਓ ਜਿਹੜੀ ਕਿ ਅੱਗੇ ਦਿਖਾ ਦਿੰਨੇ ਵੀ ਉਹ 'ਚ ਆਪਾਂ ਕੀ ਕੀ ਯੂਜ਼ ਕੀਤਾ ਹੈਗਾ, ਠੀਕ ਆ। ਜਿਹੜੀਆਂ ਆਪਣੇ ਇੱਥੇ ਛਾਈਆਂ ਪੈ ਜਾਂਦੀਆਂ ਜਾਂ ਆਪਣੇ ਕਾਲੇ ਕਾਲੇ pigmentation ਅੰਦਰ ਤੋਂ ਦਿਸਦੀਆਂ ਐਵੇਂ ਐਵੇਂ ਕਰਕੇ ਉੱਪਰ, ਕਈਆਂ ਦੇ ਤੋਂ ਉੱਪਰ ਉੱਪਰ ਦਿਸਦਾ, ਕਈਆਂ ਦੇ ਨਾ ਵਿੱਚ ਨਿਸ਼ਾਨ ਬਣ ਜਾਂਦੇ ਆ, ਉਸ ਚੀਜ਼ ਦਾ ਇਹ ਹੱਲ ਹੈਗਾ। ਤੇ ਉਹਦੇ ਵਾਸਤੇ ਇਹ ਮੈਂ ਤੁਹਾਨੂੰ ਦੱਸਤਾ ਵੀ ਇਹ ਸੌ ਪਰਸੈਂਟ ਆ ਜਿਹੜਾ ਸੌ ਪਰਸੈਂਟ ਇਹਦਾ ਰਿਜ਼ਲਟ ਮਿਲੂਗਾ ਤੁਹਾਨੂੰ, ਠੀਕ ਆ। ਤੇ ਇਹਦੇ ਵਾਸਤੇ ਤੁਸੀਂ ਕੀ ਕਰਨਾ, ਗ੍ਰੇਸਲੀਨ, ਨਿੰਬੂ ਤੇ ਗੁਲਾਬ ਜਲ, ਤਿੰਨ ਹੀ ਚੀਜ਼ਾਂ ਚਾਹੀਦੀਆਂ। ਤਿੰਨੇ ਚੀਜ਼ਾਂ ਮੇਰੀਆਂ ਸਾਰੀਆਂ ਭੈਣਾਂ ਕੋਲੇ ਹੋਣਗੀਆਂ, ਕਿਉਂਕਿ ਗ੍ਰੈਸਲੀਨ ਤੇ ਜਿਹੜਾ ਕਿ ਗੁਲਾਬ ਜਲ ਉਹ ਸਾਰੀਆਂ ਭੈਣਾਂ ਕੋਲੇ ਮੇਰੀਆਂ ਕੋਲੇ ਹੋਊਗਾ, ਨਿੰਬੂ ਵੀ ਸਾਰੀਆਂ ਭੈਣਾਂ ਦੀ ਰਸੋਈ 'ਚ ਹੀ ਪਿਆ ਹੋਊ, ਠੀਕ ਆ। ਜੇ ਨਹੀਂ ਹੈਗਾ ਤਾਂ ਇਹ ਚੀਜ਼ਾਂ ਕੋਈ ਮਹਿੰਗੀਆਂ ਨਹੀਂ ਹੈਗੀਆਂ, ਸੌ ਰੁਪਏ ਦਾ ਵੀ ਸਾਰਾ ਸਮਾਨ ਨਹੀਂ ਆਉਣਾ ਤੁਹਾਡਾ, ਜਿਹੜਾ ਕਿ ਮਹੀਨੇ ਦਾ ਹੋ ਜਾਊਗਾ, ਠੀਕ ਆ। ਤੇ ਮਹੀਨੇ ਦੋ ਮਹੀਨੇ ਲੰਘ ਜਾਣੇ, ਕੋਈ ਇਹ ਨਹੀਂ ਵੀ ਨਿੰਬੂ ਹੀ ਆ ਤੁਹਾਨੂੰ ਥੋੜ੍ਹੇ ਦਿਨਾਂ ਤੋਂ ਲਿਆਉਣੇ ਪੈਣਗੇ। ਜੇ ਤੁਸੀਂ ਮਤਲਬ ਗੁਲਾਬ ਜਲ ਤੇ ਗ੍ਰੇਸਲੀਨ ਦੀ ਐਡੀ ਐਡੀ ਪੈਕਿੰਗ ਵੀ ਮੰਗਾ ਕੇ ਰੱਖ ਲਈ, ਜਿਹੜੀ ਮੈਂ ਤੁਹਾਨੂੰ ਦਿਖਾਉਂਗੀ ਹੁਣ ਅੱਗੇ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਉਹ ਕਾਫੀ ਮਹੀਨਾ ਡੇਢ ਮਹੀਨਾ ਨਹੀਂ ਮੁੱਕਦੀ ਤੁਹਾਨੂੰ, ਜੇ ਤੁਸੀਂ ਡੇਲੀ ਰੂਟੀਨ 'ਚ ਤੇ ਕਰਨੀ ਇਹ ਚੀਜ਼ ਰੂਟੀਨ 'ਚ, ਇਹਦਾ ਇੱਕ ਵੀ ਨਾਗਾ ਨਹੀਂ ਪਾਉਣਾ ਤੁਸੀਂ, ਫੇਰ ਇਹਦਾ ਰਿਜ਼ਲਟ ਮਿਲੂਗਾ ਤੁਹਾਨੂੰ। ਤੇ ਕਰਨੀ ਵੀ ਨਾਈਟ ਨੂੰ ਆ, ਦਿਨੇ ਵੇਲੇ ਨਹੀਂ ਕਰਨੀ, ਜਾਂ ਫਿਰ ਜਮਾਂ ਸ਼ਾਮ ਨੂੰ ਕਰਨੀ ਹੈ, ਤਾਂ ਕਿ ਜਦੋਂ ਉਸ ਤੋਂ ਲਾਉਣ ਤੋਂ ਬਾਅਦ ਬਿਲਕੁਲ ਵੀ ਧੁੱਪ ਨਾ ਹੋਵੇ ਤੇ ਆਪਾਂ ਨੂੰ ਧੁੱਪ 'ਚ ਨਾ ਜਾਣਾ ਪਵੇ।
ਠੀਕ ਆ। ਤੇ ਤੁਹਾਡਾ ਫੇਸ ਵੀ ਐਵੇਂ ਚਮਕ ਜੂਗਾ ਜਿਵੇਂ ਤੁਸੀਂ ਪਤਾ ਨਹੀਂ ਕੀ, ਤੁਹਾਨੂੰ ਪੁੱਛਣਗੇ ਵੀ ਤੁਸੀਂ ਕੀ ਯੂਜ਼ ਕਰਨਾ ਸ਼ੁਰੂ ਕੀਤਾ ਹੈ, ਐਵੇਂ ਦਾ ਰਿਜ਼ਲਟ ਮਿਲਣਾ ਤੁਹਾਨੂੰ ਇਸ ਚੀਜ਼ ਦਾ। ਤੇ ਚਲੋ ਆਪਾਂ ਹੁਣ ਤੁਹਾਨੂੰ ਅੱਗੇ ਸਾਰੀ ਵੀਡੀਓ ਦਿਖਾ ਦਿੰਨੇ ਆ ਵੀ ਕਿਵੇਂ ਕਿਵੇਂ ਆਪਾਂ ਸਾਰੀ ਚੀਜ਼ ਨੂੰ ਯੂਜ਼ ਕਰਨਾ ਤੇ ਕੀ ਕੀ ਚੀਜ਼ਾਂ ਕਿਵੇਂ ਕਿਵੇਂ ਲੈਣੀਆਂ, ਆਪਾਂ ਕਿੰਨਾ ਕਿੰਨੀਆਂ ਲੈਣੀਆਂ, ਸਾਰਾ ਕੁਝ ਧਿਆਨ ਨਾਲ ਵੇਖ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਕਿੱਪ ਨਾ ਕਰਿਆ ਕਰੋ, ਵੀਡੀਓ ਪੂਰੀ ਵੇਖਿਆ ਕਰੋ ਸਾਰੀਆਂ ਭੈਣਾਂ, ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ, ਦੇਖ ਲਓ ਤੁਸੀਂ ਕੀ ਕੀ ਚਾਹੀਦਾ ਆਪਾਂ ਨੂੰ। ਲਓ ਜੀ, ਇਸ ਰੈਮਡੀ ਨੂੰ ਲਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਫੇਸ ਆਪਣਾ ਵਾਸ਼ ਕਰ ਲੈਣਾ, ਠੀਕ ਆ। ਤੁਸੀਂ ਕਿਸੇ ਵੀ ਸਾਬਣ ਨਾਲ ਕਰ ਸਕਦੇ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ, ਕਿਸੇ ਵੀ ਫੇਸ ਵਾਸ਼ ਨਾਲ ਕਰ ਸਕਦੇ, ਕਿ ਜਿਹਦੇ ਨਾਲ ਵੀ ਤੁਸੀਂ ਯੂਜ਼ ਕਰਦੇ, ਜਿਹੜਾ ਵੀ ਕੁਛ ਆਪਦੇ ਫੇਸ ਤੋਂ ਇਹਨਾਂ ਸਾਫ਼ ਕਰ ਲਿਓ। ਸਾਰਾ ਫੇਸ ਚੰਗੀ ਤਰ੍ਹਾਂ ਕਲੀਨ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਸਮਾਨ ਚਾਹੀਦਾ ਉਹ ਆਪਾਂ ਤੁਹਾਨੂੰ ਦੱਸ ਵੀ ਦਿੱਤਾ ਤੇ ਆਪਾਂ ਹੁਣ ਤੁਹਾਨੂੰ ਦਿਖਾ ਵੀ ਦਿੰਨੇ ਆ ਕਰਕੇ, ਠੀਕ ਆ। ਇੱਕ ਤਾਂ ਚਾਹੀਦੀ ਆਪਾਂ ਨੂੰ ਗ੍ਰੇਸਲੀਨ, ਠੀਕ ਆ। ਗ੍ਰੇਸਲੀਨ ਚਾਹੀਦੀ ਹੈ ਸਭ ਤੋਂ ਪਹਿਲਾਂ ਤੋਂ, ਆਮ ਹੀ ਵੈਸੇ ਤਾਂ ਘਰਾਂ 'ਚ ਹੁੰਦੀ ਹੈ, ਜੇ ਨਹੀਂ ਹੈਗੀ ਤਾਂ ਕਿਸੇ ਵੀ ਮੈਡੀਕਲ ਸ਼ੋਪ ਤੋਂ ਮਿਲ ਜਾਂਦੀ ਹੈ, ਠੀਕ ਆ। ਦੂਸਰੇ ਨੰਬਰ 'ਤੇ ਚਾਹੀਦਾ ਆਪਾਂ ਨੂੰ ਗੁਲਾਬ ਜਲ। ਸਹਿਜਦੀਪ ਆਵਾਜ਼ ਘੱਟ ਕਰੋ ਪੁੱਤ, ਠੀਕ ਆ। ਗੁਲਾਬ ਜਲ ਚਾਹੀਦਾ ਤੇ ਗੁਲਾਬ ਜਲ ਤੁਸੀਂ ਕੋਈ ਵੀ ਲੈ ਸਕਦੇ ਹੋ, ਪਰ ਵਧੀਆ ਕੰਪਨੀ ਦਾ ਲਿਓ। ਇੱਕ ਆਪਾਂ ਨੂੰ ਚਾਹੀਦੀ ਹੈ ਖਾਲੀ ਕੌਲੀ। ਮੇਰੀ ਕੌਲੀ ਸੀ ਬਈ ਜਿਹੜੀ ਕੰਚ ਦੀ, ਉਹ ਗਈ ਟੁੱਟ ਤੇ ਹੁਣ ਮੈਂ ਆਹ ਵਾਲੀ ਲਈ ਆ, ਮੈਂ ਲੈ ਕੇ ਆਉਂਗੀ ਨਵੀਂ ਕੌਲੀ, ਠੀਕ ਆ। ਤੇ ਵੈਸੇ ਵੀ ਮੈਂ ਕਹੀ ਜਾਂਦੀ ਸੀ ਵੀ ਵੱਡੀ ਕੌਲੀ ਆ ਮੇਰੀ, ਛੋਟੀ ਲੈ ਕੇ ਆਉਂਗੀ, ਉਹ ਕੁਦਰਤੀ ਟੁੱਟ ਹੀ ਗਈ। ਤੇ ਇੱਕ ਚਾਹੀਦਾ ਆਪਾਂ ਨੂੰ ਨਿੰਬੂ। ਤੁਸੀਂ ਮਤਲਬ ਬਾਜ਼ਾਰ 'ਚੋਂ ਇਕੱਠੇ ਲਿਆ ਕੇ ਰੱਖ ਲਓ, ਚਾਹੇ ਤੁਸੀਂ ਆਪਦਾ ਕਿਵੇਂ ਵੀ ਤੁਹਾਡੀ ਰਸੋਈ 'ਚ ਵੈਸੇ ਪਏ ਹੁੰਦੇ ਆ ਨਿੰਬੂ, ਇਹਨਾਂ ਤੁਹਾਡਾ ਨਾ ਰੰਗ ਵੀ ਇੰਨਾ ਸਾਫ਼ ਹੋ ਜਾਊਗਾ, ਠੀਕ ਆ। ਤੇ ਆਪਾਂ ਨਿੰਬੂ ਨੂੰ ਲੈਣਾ ਵਿਚਾਲਿਓਂ ਕੱਟ ਕੱਟ ਕਰਕੇ ਤੇ ਆਪਾਂ ਹਾਫ ਨਿੰਬੂ ਹੀ ਲੈਣਾ। ਡੇਲੀ ਰੂਟੀਨ 'ਚ ਆਪਾਂ ਹਾਫ ਨਿੰਬੂ ਹੀ ਲੈਣਾ, ਠੀਕ ਆ। ਪੂਰਾ ਨਿੰਬੂ ਨਹੀਂ ਪਾਉਣਾ, ਅੱਧਾ ਨਿੰਬੂ ਹੀ ਪਾਉਣਾ ਆਪਾਂ। ਲਓ ਜੀ, ਅੱਧਾ ਨਿੰਬੂ ਜਿਹੜਾ ਕਿ ਆਪਾਂ ਕੌਲੀ 'ਚ ਨਿਚੋੜ ਲੈਣਾ ਚੰਗੀ ਤਰ੍ਹਾਂ। ਇਹਦੇ ਵਿੱਚੋਂ ਬੀਜ ਆ ਜਿਹੜੇ ਆਪਾਂ ਦੋਨੇ ਕੱਢ ਦਾਂਗੇ, ਜਿਹੜਾ ਬੀਜ ਨਿਕਲੂਗਾ, ਤੇ ਆਪਾਂ ਅੱਧਾ ਨਿੰਬੂ ਨੂੰ ਇਸ ਕੌਲੀ ਦੇ ਵਿੱਚ ਨਿਚੋੜ ਲਾਂਗੇ, ਠੀਕ ਆ। ਤੁਸੀਂ ਇਹਨੂੰ ਮਟੀਰੀਅਲ ਨੂੰ ਬਣਾ ਕੇ ਪੂਰੇ ਨਿੰਬੂ ਦੇ ਨੂੰ ਦੋ ਦਿਨ ਫਰਿੱਜ 'ਚ ਰੱਖ ਸਕਦੇ ਹੋ, ਦੋ ਤਿੰਨ ਦਿਨ ਕੱਢ ਜਾਂਦਾ, ਜ਼ਿਆਦਾ ਦਿਨ ਨਹੀਂ, ਠੀਕ ਆ। ਹਫ਼ਤਾ ਦਸ ਦਿਨ ਹੀ ਕੰਚ ਦੇ ਭਾਂਡੇ 'ਚ ਰੱਖ ਸਕਦੇ ਹੋ। ਫਿਰ ਪਲਾਸਟਿਕ ਜਾਂ ਸਟੀਲ ਜਾਂ ਕਾਸੇ 'ਚ ਨਾ ਰੱਖਿਓ, ਫਿਰ ਕੰਚ ਦੇ 'ਚ ਰੱਖਿਓ ਰੱਖਣਾ। ਜੇ ਡੇਲੀ ਰੂਟੀਨ 'ਚ ਤਾਜ਼ਾ ਬਣਾ ਲਓਗੇ ਤਾਂ ਸਭ ਤੋਂ ਬੈਸਟ, ਫਿਰ ਤਾਂ ਤਾਜ਼ਾ ਤਾਂ ਫਿਰ ਤਾਜ਼ੇ ਵਰਗੀ ਤਾਂ ਰੀਸ ਹੀ ਨਹੀਂ। ਤੁਹਾਨੂੰ ਪਤਾ ਕੋਈ ਵੀ ਚੀਜ਼ ਫਰੈਸ਼ ਬਣਾਵਾਂਗੇ ਤਾਂ ਉਹਦਾ ਤਾਂ ਫਿਰ ਅਲੱਗ ਹੀ ਚੀਜ਼ ਹੁੰਦੀ ਉਹ ਤਾਂ, ਠੀਕ ਆ। ਹੁਣ ਆਪਾਂ ਅੱਧਾ ਨਿੰਬੂ ਹੈ ਜਿਹੜਾ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਆਪਾਂ ਬੀ ਆ ਜਿਹੜਾ ਵਿੱਚੋਂ ਕੱਢਤਾ, ਕਿਉਂਕਿ ਬੀਜ ਡਿੱਗ ਗਿਆ ਸੀ ਉਹਦੇ 'ਚ ਤੇ ਆਪਾਂ ਕੱਢਤਾ। ਹੁਣ ਆਪਾਂ ਨੂੰ ਚਾਹੀਦੀ ਹੈ ਜਿਹੜੀ ਗ੍ਰਿਸਲੀਨ। ਆਹ ਦੇਖੋ, ਆਪਣਾ ਰਸ ਆ ਜਿਹੜਾ ਇੰਨਾ ਸਾਰਾ ਨਿਕਲ ਆਇਆ ਅੱਧੇ ਨਿੰਬੂ ਦੇ ਵਿੱਚੋਂ।
ਲਓ ਜੀ, ਠੀਕ ਆ। ਤੇ ਹੁਣ ਆਪਾਂ ਜਿਹੜੀ ਗ੍ਰੇਸਲੀਨ ਆ ਇਹ ਲਈ ਆਪਾਂ, ਤੇ ਗ੍ਰੈਸਲੀਨ ਆਪਾਂ ਥੋੜ੍ਹੀ ਜਿਹੀ ਪਾਵਾਂਗੇ। ਆਹ ਦੇਖ ਲਓ ਤੁਸੀਂ ਕਿੰਨੀ ਕੁ ਪਾਉਣੀ ਆ, ਮੈਂ ਕੋਈ ਮਿੰਨ ਤੋਲ ਕੇ ਨਹੀਂ ਪਾਈ, ਬਸ ਥੋੜ੍ਹੀ ਜਿਹੀ, ਠੀਕ ਆ। ਜਿਵੇਂ ਅੱਧਾ ਕੁ ਚਮਚ ਨਿੰਬੂ ਦੇ ਰਸ ਦਾ, ਤਾਂ ਵਿੱਚ ਅੱਧਾ ਕੁ ਚਮਚੀ ਉਹਦਾ ਪਾ ਲਓ ਅਤੇ ਅੱਧਾ ਕੁ ਚਮਚੀ ਤੁਸੀਂ ਗੁਲਾਬ ਜਲ ਪਾਉਣਾ। ਤਿੰਨੇ ਚੀਜ਼ਾਂ ਬਰਾਬਰ ਜੇ ਪਾ ਲਓ, ਕੋਈ ਮਿੰਨ ਦੀ ਨਹੀਂ ਜ਼ਰੂਰਤ, ਮੈਂ ਅੰਦਾਜ਼ੇ ਜਿਹੇ ਨਾਲ ਪਾ ਲਈਆਂ, ਠੀਕ ਆ। ਮੈਂ ਪਹਿਲਾਂ ਥੋੜ੍ਹਾ ਜਿਹਾ ਪਾਤਾ ਸੀ, ਮੇਰੀ ਵੀਡੀਓ ਬੰਦ ਹੋ ਗਈ ਸੀ, ਹੁਣ ਮੈਂ ਦੁਬਾਰਾ ਥੋੜ੍ਹਾ ਜਿਹਾ ਫੇਰ ਪਾਉਣੀ ਆ। ਅੱਧਾ ਕੁ ਚਮਚ ਪਾਉਣਾ ਤੁਸੀਂ, ਠੀਕ ਆ, ਇਹ ਧਿਆਨ ਰੱਖਿਓ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਢੱਕਣ ਬੰਦ ਕਰਕੇ ਰੱਖ ਦਈਏ ਪਹਿਲਾਂ ਦੋਨੇ ਚੀਜ਼ਾਂ ਆਪਣੀਆਂ। ਇਹ ਆਪਣਾ ਤਾਂ ਲਿਆਂਦੀਆਂ ਹੋਈਆਂ, ਕਿਉਂਕਿ ਮੈਂ ਹੋਮ ਰੈਮਡੀ ਦੇ ਵਿੱਚ ਯੂਜ਼ ਕਰਦੀ ਰਹਿੰਦੀ ਆਪਦੇ ਫੇਸ 'ਤੇ, ਵੈਸੇ ਵੀ ਮੈਂ ਗੁਲਾਬ ਜਲ ਬਹੁਤ ਯੂਜ਼ ਕਰਦੀ ਹਾਂ। ਅਤੇ ਆਪਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਆਪਾਂ ਨੂੰ ਚਾਹੀਦੀ ਆ ਕਾਟਨ, ਠੀਕ ਆ। ਤੁਸੀਂ ਆਪਦੇ ਹੱਥ ਦੀ ਮਦਦ ਨਾਲ ਉਂਗਲ ਨਾਲ ਵੀ ਲਾ ਸਕਦੇ ਹੋ, ਪਰ ਆਪਾਂ ਕਾਟਨ ਨਾਲ ਲਗਾਵਾਂਗੇ। ਕਾਟਨ ਐਵੇਂ ਕਰਕੇ ਵਿੱਚ ਡਿੱਪ ਕਰਕੇ ਚੰਗੀ ਤਰ੍ਹਾਂ ਤੇ ਆਪਦੇ ਸਾਰੇ ਫੇਸ 'ਤੇ ਲਗਾ ਲੈਣਾ ਇਹਨੂੰ। ਜੇ ਤੁਸੀਂ ਇਕੱਲੀਆਂ ਛਾਈਆਂ 'ਤੇ ਲਾਉਣਾ ਚਾਹੁੰਦੇ ਆ ਤਾਂ ਛਾਈਆਂ 'ਤੇ ਹੀ ਲਾ ਸਕਦੇ, ਜਿਨ੍ਹਾਂ ਨੂੰ ਨਿੰਬੂ ਸੂਟ ਕਰਦਾ ਉਹ ਪੂਰੀ ਸਕਿਨ 'ਤੇ ਵੀ ਲਾ ਸਕਦੇ, ਪੂਰੇ ਫੇਸ 'ਤੇ ਵੀ ਲਾ ਸਕਦੇ ਆ, ਠੀਕ ਆ। ਕਿਉਂਕਿ ਇਹਦੇ ਨਾਲ ਜਿਹੜਾ ਰੰਗ ਆ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਦਾਗ ਦਾਗ ਧੱਬਾ ਆਪਣੇ ਫੇਸ 'ਤੇ ਹੈਗਾ ਕਿਤੇ ਹੋਰ ਵੀ ਛਾਈਆਂ ਤੋਂ ਇਲਾਵਾ ਸਾਰੇ ਫੇਸ 'ਤੇ, ਉਹ ਵੀ ਸਾਫ਼ ਹੋ ਜਾਊਗਾ। ਤੁਸੀਂ ਜਦੋਂ ਇਹਨੂੰ ਇੱਕ ਹਫ਼ਤਾ ਲਗਾਤਾਰ ਯੂਜ਼ ਕਰੋਗੇ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਛਾਈਆਂ ਜਿਹੜੀਆਂ ਤੁਹਾਡੀਆਂ ਦਿਖਣੀਆਂ ਬੰਦ ਹੋ ਜਾਣਗੀਆਂ ਉੱਪਰੋਂ ਬਿਲਕੁਲ, ਠੀਕ ਆ। ਅਤੇ ਯੂਜ਼ ਤੁਹਾਨੂੰ ਮੈਂ ਦੱਸਤਾ ਵੀ ਯੂਜ਼ ਆ ਜਿਹੜਾ ਇਹਦਾ ਰਾਤ ਨੂੰ ਹੀ ਕਰਨਾ, ਦਿਨ ਨੂੰ ਨਹੀਂ ਕਰਨਾ ਤੁਸੀਂ, ਇਹ ਧਿਆਨ ਰੱਖਣਾ ਖਾਸ ਕਰਕੇ ਤੁਸੀਂ। ਅਤੇ ਲਓ ਜੀ, ਹੁਣ ਆਪਾਂ ਐਵੇਂ ਕਰਕੇ ਕਾਟਨ ਨਾਲ ਸਾਰੇ ਫੇਸ 'ਤੇ ਚੰਗੀ ਤਰ੍ਹਾਂ ਲਗਾ ਲੈਣਾ ਇਹਨੂੰ। ਕੋਈ ਮਸਾਜ ਨਹੀਂ ਕਰਨੀ, ਬਸ ਆਪਾਂ ਕਾਟਨ ਨਾਲ ਲਗਾਉਣਾ, ਦੋ ਤਿੰਨ ਵਾਰੀ ਐਵੇਂ ਕਰ ਕਰਕੇ ਲਗਾਉਣਾ ਤਾਂ ਕਿ ਅੰਦਰ ਤੱਕ ਚਲਾ ਜਾਵੇ। ਐਵੇਂ ਨਹੀਂ ਵੀ ਇੱਕ ਵਾਰੀ ਐਵੇਂ ਪੋਲਾ ਪੋਲਾ ਜਿਹਾ ਲਗਾਤਾ ਤਾਂ ਬਸ, ਆਪਾਂ ਉੱਪਰ ਦੀ ਉੱਪਰ ਦੋ ਤਿੰਨ ਵਾਰੀ ਲਗਾਉਣਾ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਚਲਾ ਜਾਵੇ, ਠੀਕ ਆ। ਲਓ ਜੀ, ਦੇਖੋ ਤੁਸੀਂ, ਆਪਾਂ ਦੇਖੋ ਐਵੇਂ ਲਗਾ ਰਹੇ ਹਾਂ ਸਾਰੇ ਫੇਸ 'ਤੇ। ਜਿਵੇਂ ਹੁਣ ਇੱਥੇ ਆਪਣੇ ਛਾਈਆਂ ਹੁੰਦੀਆਂ ਤਾਂ ਆਪਾਂ ਇੱਥੇ ਚੰਗੀ ਤਰ੍ਹਾਂ ਲਗਾਉਣਾ ਪੂਰਾ, ਫੋਰਹੈਡ 'ਤੇ ਵੀ, ਕਈਆਂ ਦੇ ਅੱਪਰ ਲਿਪਸ 'ਤੇ ਇੱਥੇ ਹੁੰਦੀਆਂ, ਨੱਕ 'ਤੇ ਪੈ ਜਾਂਦੀ ਆ ਤਾਂ ਉਹਨਾਂ ਦੇ। ਲਓ ਜੀ, ਹੁਣ ਆਪਾਂ ਸਾਰੇ ਫੇਸ 'ਤੇ ਲਗਾ ਲਿਆ ਚੰਗੀ ਤਰ੍ਹਾਂ, ਠੀਕ ਆ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਅਬਜ਼ਰਬ ਹੋਣ ਵਾਸਤੇ ਘੱਟ ਤੋਂ ਘੱਟ ਵੀਹ ਪੱਚੀ ਮਿੰਟ, ਅੱਧਾ ਘੰਟਾ ਆਪਾਂ ਇਹਨੂੰ ਰੱਖਣਾ, ਅੱਧਾ ਘੰਟਾ ਜ਼ਰੂਰ ਰੱਖਣਾ ਆਪਾਂ ਇਹਨੂੰ, ਤਾਂ ਕਿ ਆਪਣੇ ਫੇਸ 'ਤੇ ਜਿਹੜਾ ਕਿ ਇਹਦਾ ਅਸਰ ਹੋ ਜੇ, ਜਿਹੜੀ ਚੀਜ਼ 'ਤੇ ਆਪਾਂ ਨੂੰ ਚਾਹੀਦਾ ਅਸਰ, ਠੀਕ ਆ। ਤੁਹਾਨੂੰ ਪਤਾ ਵੀ ਗੁਲਾਬ ਜਲ ਕਿੰਨਾ ਵਧੀਆ ਚੀਜ਼ ਆ ਅਤੇ ਗ੍ਰੇਸਲੀਨ ਅਤੇ ਨਿੰਬੂ ਤਾਂ ਤੁਹਾਨੂੰ ਪਤਾ ਹੀ ਆ, ਵਿਟਾਮਿਨ ਸੀ ਆ, ਠੀਕ ਆ।
ਹਾਂਜੀ, ਲਓ ਜੀ, ਆਪਾਂ ਜਿਹੜਾ ਕਿ ਸਾਰੇ ਫੇਸ ਤੇ ਇਹਨੂੰ ਲਗਾ ਲਿਆ ਸੀ ਤੇ ਵੀਹ ਮਿੰਟ ਹੋ ਗਏ, ਆਪਾਂ ਦਸ ਕੁ ਮਿੰਟ ਹੋਰ ਰੱਖਾਂਗੇ। ਦਸ ਮਿੰਟਾਂ ਬਾਅਦ ਜਿਹੜਾ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਸ ਆ ਜਿਹੜਾ ਆਪਣਾ ਵਾਸ਼ ਕਰ ਲਾਂਗੇ ਸਿੰਪਲ ਪਾਣੀ ਨਾਲ, ਠੀਕ ਆ। ਤੇ ਜਦੋਂ ਨਾਈਟ ਨੂੰ ਤੁਸੀਂ ਇਹਨੂੰ ਲਗਾਉਣਾ ਤਾਂ ਦਿਨ ਨੂੰ ਨਹੀਂ ਲਗਾਉਣਾ, ਠੀਕ ਆ। ਹੁਣ ਆਪਾਂ ਵੀ ਨਾਈਟ ਨੂੰ ਹੀ ਲਾਇਆ। ਦੇਖੋ ਰਾਤ ਹੋਈ ਪਈ ਆ, ਪੈਣ ਲੱਗਿਆਂ ਲਾ ਲਓ। ਜੇ ਤੁਸੀਂ ਨਹੀਂ ਟਾਈਮ ਤਾਂ ਚੱਲ ਚਾਰ ਪੰਜ ਵਜੇ ਜਿਵੇਂ ਆਪਾਂ ਫ੍ਰੀ ਹੁੰਦੇ ਆ ਉਦੋਂ ਵੀ ਲਾ ਸਕਦੇ ਹਾਂ, ਕਿਉਂਕਿ ਉਸ ਤੋਂ ਬਾਅਦ ਧੁੱਪ ਨਹੀਂ ਹੁੰਦੀ ਗੀ। ਬਸ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਇਹ ਚੀਜ਼। ਤੇ ਲਓ ਜੀ, ਦੇਖੋ ਤੁਸੀਂ, ਲਓ ਜੀ, ਆਪਾਂ ਮੂੰਹ ਜਿਹੜਾ ਧੋਇਆ ਏ। ਲਓ ਜੀ, ਆਪਾਂ ਜਿਹੜਾ ਕਿ ਫੇਸ ਤੇ ਲਾਇਆ ਸੀ, ਹੁਣ ਆਪਾਂ ਫੇਸ ਆ ਜਿਹੜਾ ਧੋਇਆ ਏ। ਧੋ ਕੇ ਦੇਖੋ ਕਿੰਨਾ ਸਾਫ਼-ਸਾਫ਼ ਹੋ ਗਿਆ। ਤੇ ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ, ਆਪਾਂ ਤੁਹਾਨੂੰ ਦੱਸਿਆ, ਉਹਨੂੰ ਟਮਾਟਰ ਪਾ ਸਕਦੇ ਆ।
ਤੇ ਵੇਖੋ, ਹੁਣ ਆਪਾਂ ਫੇਸ ਜਿਹੜਾ ਧੋਇਆ ਏ, ਆਪਾਂ ਨੂੰ ਪੱਚੀ ਤੋਂ ਤੀਹ ਮਿੰਟ ਰੱਖਣਾ ਇਹ ਫੇਸ ਤੇ ਲਾ ਕੇ, ਠੀਕ ਆ।
ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਇਹਨੂੰ ਟਰਾਈ ਕਰਕੇ ਜ਼ਰੂਰ ਦੇਖੋ। ਜ਼ਿਆਦਾਤਰ ਇਹਨੂੰ ਰਾਤ ਨੂੰ ਲਾਇਓ, ਦਿਨ ਨੂੰ ਨਾ ਲਾਇਓ, ਜਾਂ ਫਿਰ ਤੁਸੀਂ ਸ਼ਾਮ ਨੂੰ ਲਾਇਓ, ਕਿਉਂਕਿ ਧੁੱਪ 'ਚ ਨਹੀਂ ਲਾਉਣਾ ਇਹ। ਜਿਵੇਂ ਵੀ ਦਿਨੇ ਧੁੱਪ ਹੁੰਦੀ ਆ ਜਾਂ ਜਿਵੇਂ ਸ਼ਾਮ ਦੇ ਚਾਰ ਪੰਜ ਵੱਜ ਜਾਂਦੇ, ਤੁਸੀਂ ਉਦੋਂ ਵੀ ਲਾ ਸਕਦੇ, ਕਿਉਂਕਿ ਉਦੋਂ ਬਾਅਦ ਧੁੱਪ ਨਹੀਂ ਹੁੰਦੀ ਗੀ ਤੇ ਧੁੱਪ 'ਚ ਜਾਣਾ ਵੀ ਨਹੀਂ ਇਸ ਨੂੰ ਲਾਉਣ ਤੋਂ ਬਾਅਦ। ਤੇ ਲਾਉਣ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾ ਲਿਓ, ਸੌਰੀ। ਤੇ ਆਪਾਂ ਤਾਂ ਤੁਹਾਨੂੰ ਪਤਾ ਹੀ ਆ ਮਲੱਠੀ ਵਾਲਾ ਸੀਰਮ ਆ ਜਿਹੜਾ, ਉਹੀ ਲਗਾਉਣੀ ਨਹੀਂ, ਮੈਂ ਕੋਈ ਹੋਰ ਚੀਜ਼ ਨਹੀਂ ਲਗਾਉਂਦੀ ਗੀ। ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ ਜੇ ਕੋਈ ਹੋਰ ਕੋਈ ਮੋਇਸਚਰਾਈਜ਼ਰ ਲਗਾਉਣੇ ਹੋ। ਤੇ ਜੇ ਕੋਈ ਤੁਹਾਡੇ ਕੋਲ ਕੁਛ ਵੀ ਨਹੀਂ ਤਾਂ ਤੁਸੀਂ ਕੋਕੋਨਟ ਆਇਲ ਦਾ ਰਾਤ ਨੂੰ ਮਸਾਜ ਕਰਨੀ ਕਰਨੀ ਹੁੰਦੀ, ਆਪਾਂ ਤੁਹਾਨੂੰ ਦੱਸਿਆ ਹੀ ਹੋਇਆ, ਤਾਂ ਉਸੇ ਚੀਜ਼ ਦੀ ਤੁਸੀਂ ਉਵੇਂ ਮਸਾਜ ਕਰਕੇ ਪੈ ਜਾਓ, ਠੀਕ ਆ, ਜੇ ਤੁਸੀਂ ਰਾਤ ਨੂੰ ਲਾਉਣੀ ਹੋ। ਤਾਂ ਛਾਈਆਂ ਤੁਹਾਡੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਕਿ ਖਤਮ ਹੋ ਜਾਣਗੀਆਂ ਬਿਲਕੁਲ, ਪੂਰੀ ਗਾਰੰਟੀ ਹੈ ਇਹ ਆਪਣੀ। ਤੁਸੀਂ ਇਹ ਚੀਜ਼ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਠੀਕ ਆ। ਆਹ ਦੇਖੋ, ਬਾਹਲੀਆਂ ਚੀਜ਼ਾਂ ਨਹੀਂ ਹੈਗੀਆਂ, ਗੁਲਾਬ ਜਲ, ਗ੍ਰੇਸਲੀਨ ਤੇ ਨਿੰਬੂ, ਠੀਕ ਆ। ਗੁਲਾਬ ਜਲ ਤੇ ਗ੍ਰੇਸਲੀਨ ਤਾਂ ਹਰ ਇੱਕ ਦੇ ਘਰ ਵਿੱਚ ਹੋਊਗੀ ਤੇ ਨਿੰਬੂ ਵੀ ਤਕਰੀਬਨ ਸਾਰਿਆਂ ਦੇ ਘਰੇ ਹੁੰਦਾ। ਜੇ ਨਹੀਂ ਹੈਗੇ ਤਾਂ ਤੁਸੀਂ ਮਾਰਕੀਟ 'ਚੋਂ ਵੀਹ ਤੀਹ ਰੁਪਿਆਂ ਦੇ ਇੱਕ ਵਾਰੀ ਲਿਆ ਕੇ ਰੱਖ ਲਓ ਤੇ ਰੋਜ਼ ਅੱਧਾ ਨਿੰਬੂ ਹੀ ਲੈਣਾ ਤੁਸੀਂ। ਅੱਧਾ ਨਿੰਬੂ ਨਿਚੋੜ ਕੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਗੁਲਾਬ ਜਲ ਤੇ ਥੋੜ੍ਹੀ ਜਿਹੀ ਗ੍ਰੈਸਲੀਨ ਪਾ ਕੇ ਉਹਨੂੰ ਕਾਟਨ ਨਾਲ ਆਪਦੇ ਫੇਸ 'ਤੇ ਸਾਰੇ 'ਤੇ ਵੀ ਲਗਾ ਸਕਦੇ ਹੋ। ਜੇ ਤੁਸੀਂ ਇੱਥੇ ਛਾਈਆਂ ਜਿਨ੍ਹਾਂ ਦੇ ਜਿਵੇਂ ਇੱਥੇ ਇੱਥੇ ਆ ਤਾਂ ਤੁਸੀਂ ਇੰਨੀਆਂ ਇੰਨੀਆਂ ਚੀਜ਼ਾਂ 'ਤੇ ਵੀ ਲਾ ਸਕਦੇ ਹੋ, ਠੀਕ ਆ। ਤੇ ਜੇ ਕਿਸੇ ਨੂੰ ਨਿੰਬੂ ਨਹੀਂ ਸੂਟ ਕਰਦਾ, ਮੰਨ ਲਓ ਵੀ ਨਿੰਬੂ ਉਹਨਾਂ ਨੂੰ ਨਹੀਂ ਸੂਟ ਕਰਦਾ, ਤੁਸੀਂ ਉਹਦੇ ਵਿੱਚ ਟਮਾਟਰ ਦਾ ਰਸ ਕੱਢ ਕੇ ਪਾ ਲਿਓ, ਠੀਕ ਆ। ਗੁਲਾਬ ਜਲ ਮਤਲਬ ਕਿ ਗ੍ਰੇਸਲੀਨ ਤੇ ਗੁਲਾਬ ਜਲ ਦੇ ਵਿੱਚ ਦੋਨਾਂ ਦੇ ਵਿੱਚ ਟਮਾਟਰ ਦਾ ਰਸ ਕੱਢ ਕੇ ਪਾ ਲਓ, ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ, ਜਿਨ੍ਹਾਂ ਦੀ ਸਕਿਨ 'ਤੇ ਉਹ ਚੀਜ਼। ਤੇ ਪਹਿਲੇ ਨੰਬਰ 'ਤੇ ਤਾਂ ਨਿੰਬੂ ਹੀ ਆ, ਰੇਅਰ ਹੀ ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ ਉਹਨਾਂ ਨੇ ਇਹ ਚੀਜ਼ ਕਰਨੀ ਹੈ, ਨਹੀਂ ਤਾਂ ਨਿੰਬੂ ਹੀ ਜ਼ਿਆਦਾ ਯੂਜ਼ ਕਰਨਾ, ਠੀਕ ਆ। ਨਿੰਬੂ ਦਾ ਜ਼ਿਆਦਾ ਇਫੈਕਟ ਆ, ਉਹ ਥੋੜ੍ਹਾ ਜਿਹਾ ਟਾਈਮ ਲੱਗੂਗਾ, ਨਿੰਬੂ ਥੋੜ੍ਹਾ ਜਿਹਾ ਜ਼ਿਆਦਾ ਛੇਤੀ ਤੁਹਾਡੀ ਇਹ ਚੀਜ਼ ਆ ਸਕਿਨ ਦਾ ਕਾਲਾਪਣ, ਛਾਈਆਂ, pigmentation ਤੁਹਾਡੇ ਬਿਲਕੁਲ ਖਤਮ ਹੋ ਜਾਣਗੇ।
ਠੀਕ ਆ। ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਆਪਾਂ ਵੀ ਹੁਣ ਰਾਤ ਹੋਈ ਪਈ ਸੀ, ਆਪਾਂ ਵੀ ਉਦੋਂ ਹੀ ਲਾਇਆ ਤੇ ਤੁਸੀਂ ਵੀ ਰਾਤ ਨੂੰ ਹੀ ਲਾਇਓ ਜ਼ਿਆਦਾਤਰ, ਤੇ ਨਹੀਂ ਫਿਰ ਸ਼ਾਮ ਨੂੰ ਲਾਇਓ, ਦਿਨੇ ਨਹੀਂ ਲਾਉਣਾ ਇਹ ਚੀਜ਼ ਨੂੰ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਤੁਸੀਂ, ਦਿਨੇ ਬਿਲਕੁਲ ਵੀ ਨਹੀਂ ਲਾਉਣਾ ਇਹ, ਠੀਕ ਆ। ਬਈ ਮਹਿੰਦੀ ਵੇਖਿਓ ਜਦੋਂ ਤਾਂ ਲੱਗਦੀ ਏਡੀ ਸੋਹਣੀ ਹੁੰਦੀ ਆ, ਹੁਣ ਵੇਖੋ ਕਿਵੇਂ ਹੋ ਗਈ। ਹੁਣ ਮੈਨੂੰ ਐਂ ਹੋਈ ਜਾਂਦਾ ਵੀ ਇਹ ਜਲਦੀ ਲਹਿ ਜੇ, ਜਲਦੀ ਲਹਿ ਜੇ, ਪਰ ਇਹ ਹੁਣ ਐਵੇਂ ਗੰਦੇ ਜਿਹੇ ਲੱਗੀ ਜਾਂਦੇ ਹੱਥ। ਸਾਰੀਆਂ ਭੈਣਾਂ ਨੂੰ ਵੀ ਐਂ ਲੱਗਦਾ ਹੁੰਦਾ ਵੀ ਇਹ ਜਦੋਂ ਚੜ੍ਹਦੀ ਉਹ ਤਾਂ ਏਡੀ ਸੋਹਣੀ ਲੱਗਦੀ ਆ, ਤੇ ਜਦੋਂ ਇਹ ਐਂ ਜੇ ਹੋ ਜਾਂਦੀ ਆ ਵੇਖੋ, ਉਦੋਂ ਮੈਨੂੰ ਤਾਂ ਬੜੀ ਭੈੜੀ ਲੱਗਦੀ। ਮੈਨੂੰ ਤਾਂ ਐਂ ਹੁੰਦਾ ਵੀ ਛੇਤੀ ਸਾਫ਼ ਹੋ ਜਾਣ, ਵੀ ਜਮਾਂ ਜਾਂ ਤਾਂ ਸਾਫ਼ ਹੋ ਜਾਣ ਜਾਂ ਫਿਰ ਗੂੜ੍ਹੀ ਗੂੜ੍ਹੀ ਹੋਵੇ ਫੇਰ ਹੀ ਸੋਹਣੀ ਲੱਗਦੀ ਆ ਨਾ। ਹਫ਼ਤੇ ਕੁ ਜੀ ਅੱਗੇ ਮਹਿੰਦੀ ਕਿੰਨੇ ਕਿੰਨੇ ਦਿਨ ਚੜ੍ਹੀ ਰਹਿੰਦੀ, ਹੁਣ ਤਾਂ ਹਫ਼ਤਾ ਵੀ ਨਹੀਂ ਹੋਇਆ ਹਜੇ ਮੈਨੂੰ ਲੱਗਦਾ ਮੈਨੂੰ ਲਵਾਈ ਨੂੰ, ਤੇ ਹਫ਼ਤੇ 'ਚ ਸਾਫ਼ ਵੀ ਹੋ ਗਈ। ਠੀਕ ਆ, ਮੇਰੇ ਵਰਗੀਆਂ ਹਫ਼ਤਾ ਉਹਨਾਂ ਦੇ ਲੱਗੀ ਰਹਿੰਦੀ ਹੋਣੀ ਜਿਹੜੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਵਿਹਲੀਆਂ ਰਹਿੰਦੀਆਂ, ਜਿਹੜੀਆਂ ਕੰਮਕਾਰ ਵਾਲੀਆਂ ਉਹਨਾਂ ਦੇ ਤਾਂ ਫਿਰ ਚਾਰ ਪੰਜ ਦਿਨ ਹੀ ਰਹਿੰਦੀ ਆ, ਤੇ ਲਵਾਉਣ 'ਤੇ ਬਾਹਲਾ ਟਾਈਮ ਲੱਗਦਾ, ਲਾਹੁਣ 'ਤੇ ਇਹਨੂੰ ਮਿੰਟੋ ਮਿੰਟ ਲਾਹ ਜਾਂਦੀ ਹੈ ਨਾ, ਫਿਰ ਗੰਦੀ ਜਿਹੀ ਹੋ ਜਾਂਦੀ ਹੈ। ਤਾਂ ਹੁਣ ਹੌਲੀ ਹੌਲੀ ਲੱਥੂਗੀ, ਗੂੜ੍ਹੀ ਗੂੜ੍ਹੀ ਜਿਹੀ ਉੱਤੋਂ ਲਹਿ ਗਈ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਅੱਜ ਲਈ ਇੰਨਾ ਹੀ ਕਾਫੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ। ਚਲੋ ਜੀ ਠੀਕ ਆ, ਓਕੇ ਬਾਏ, ਗੁੱਡ ਨਾਈਟ।